ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਬਟਾਲਾ ਦੇ ਰਹਿਣ ਵਾਲੇ ਰਾਜਾ ਨਾਮਕ ਨੌਜਵਾਨ ਨੂੰ ਪਤੰਗ ਉਡਾਉਣ ਦਾ ਸ਼ੌਂਕ ਸੀ ਅਤੇ ਇਸੇ ਦੇ ਲਈ ਉਹ ਆਪਣੀਆਂ ਮਨਪਸੰਦ ਪਤੰਗਾਂ ਬਣਾਉਣ ਦਾ ਆਰਡਰ ਦਿੰਦਾ ਸੀ। ਹਾਲਾਂਕਿ ਬਟਾਲਾ ਵਿੱਚ ਬਹੁਤ ਸਾਰੇ ਲੋਕ ਪਤੰਗਾਂ ਬਣਾਉਣ ਦਾ ਕੰਮ ਕਰਦੇ ਨੇ, ਪਰ ਲੋਹੜੀ ਦੇ ਦਿਨਾਂ ਦੇ ਵਿੱਚ ਇਹਨਾਂ ਕੋਲ ਬਹੁਤ ਕੰਮ ਹੁੰਦਾ ਹੈ ਤੇ ਰਾਜਾ ਨੇ ਇੱਕ ਵੱਡੀ ਪਤੰਗ ਬਣਾਉਣ ਦਾ ਆਰਡਰ ਕਿਤੇ ਪਤੰਗ ਦੇ ਕਾਰੀਗਰ ਨੂੰ ਜਿਹੜਾ ਹੈ ਉਹ ਦਿੱਤਾ ਸੀ, ਪਰ ਕੰਮ ਜ਼ਿਆਦਾ ਹੋਣ ਕਾਰਨ ਉਹ ਸਮੇਂ ਸਿਰ ਰਾਜਾ ਦੇ ਕਹੇ ਅਨੁਸਾਰ ਪਤੰਗ ਨਹੀਂ ਬਣਾ ਪਾਇਆ ਤੇ ਜਿਸ ਤੇ ਰਾਜਾ ਨੇ YouTube ਤੇ ਦੇਖ ਕੇ ਆਪਣੇ ਆਪ ਹੀ ਪਤੰਗ ਬਣਾਉਣ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕਰਤਾ ਤੇ ਨਾ ਸਿਰਫ ਆਪਣੀ ਮਨਪਸੰਦ ਵੱਡੀ ਪਤੰਗ ਜਿਹੜੀ ਹੈ ਉਹ ਬਣਾਈ ਹੈ, ਬਲਕਿ ਹੌਲੀ-ਹੌਲੀ ਪਤੰਗਾਂ ਬਣਾਉਣ ਦਾ ਕੰਮ ਹੀ ਸ਼ੁਰੂ ਕਰ ਦਿੱਤਾ ਤੇ ਹੁਣ ਪਤੰਗਾਂ ਬਣਾਉਣ ਵਿੱਚ ਉਸ ਦਾ ਇੰਨਾ ਜ਼ਿਆਦਾ ਜਿਹੜਾ ਹੈ ਧਿਆਨ ਹੋ ਚੁੱਕਿਆ ਹੈ ਕਿ ਬਟਾਲਾ ਵਿੱਚ ਰਾਜਾ ਬੇਹੱਦ ਮਸ਼ਹੂਰ ਹੋ ਗਿਆ ਹੈ ਤੇ ਦੂਰ ਦੁਰਾਡੇ ਇਲਾਕੇ ਤੋਂ ਵੀ ਉਸ ਦੀ ਬਣਾਈ ਪਤੰਗ ਜਿਹੜੀ ਹੈ ਉਹ ਉਡਾਈ ਜਾ ਰਹੀ ਹੈ ਤੇ ਉਸੇ ਨੇ ਪਤੰਗ ਬਣਾਉਣ ਦੀ ਕਿਸੇ ਕੋਲੋਂ ਸਿਖਲਾਈ ਜਿਹੜੀ ਹੈ ਉਹ ਨਹੀਂ ਲਈ। ਦੱਸ ਦਈਏ, YouTube ਤੋਂ ਹੀ ਸਿੱਖ ਕੇ ਹੀ ਸਾਰਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੈ ਤੇ ਅੱਜ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਬਣਾ ਕੇ ਬਹੁਤ ਕਮਾਈ ਕਰ ਰਿਹਾ ਹੈ।
ਮੇਰਾ ਨਾਮ ਹੈ ਜੀ ਰਾਜਾ ਰਜੇਸ਼ ਕੁਮਾਰ।
ਰਾਜਾ ਜੀ, ਇਹ ਗੁੱਡਿਆਂ ਦਾ ਸ਼ੌਂਕ ਕਿੱਥੋਂ ਪਿਆ ਤੁਹਾਨੂੰ ਬਣਾਉਣ ਦਾ?
ਇਹ ਜੀ ਬਸ ਪਹਿਲੇ ਉਡਾਨ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ, ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋਲ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਅਸੀਂ ਨਹੀਂ ਬਣਾ ਸਕਦੇ। ਕਾਫੀ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ, ਪੈਸੇ ਵੀ ਲੈ ਲਏ। ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ, ਦੇਖ ਦੇਖ ਕੇ ਹੌਲੀ ਹੌਲੀ 2019 'ਚ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਤੇ ਅੱਜ ਆ ਕੇ 5-6 ਸਾਲ ਬਾਅਦ ਅੱਜ ਪ੍ਰੋਫੈਸ਼ਨਲ ਕੰਮ ਕਰ ਰਿਹਾ ਮੈਂ।
ਕਿੱਦਾਂ ਕਿੱਦਾਂ ਦੇ ਡਿਜ਼ਾਈਨ ਬਣਾਉਂਦੇ ਹੋ?
ਮੈਂ ਹਰ ਤਰ੍ਹਾਂ ਦਾ ਡਿਜ਼ਾਈਨ ਬਣਾ ਲੈਂਦਾ ਵਾਂ। ਇੱਕ ਹੁੰਦੀਆਂ ਯੂਨੀਕ ਕਾਈਟਸ ਹੁੰਦੀਆਂ ਵਾ, ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ, ਜਿੱਦਾਂ ਸਟਾਰ ਕਾਈਟ ਹੁੰਦੀ, ਛਤਰੀ ਜਿਹਨੂੰ ਕਹਿ ਦਿੰਦੇ ਆਪਾਂ, ਔਰ ਜੀਨੀ, ਡੋਰੇਮੋਨ, ਭੂਤ, ਹਰ ਤਰ੍ਹਾਂ ਦੀਆਂ ਕਾਈਟਾਂ ਬਣਾ।
ਵੱਖਰੀ ਤਰ੍ਹਾਂ ਦਾ ਲੋਕੀ ਜਿਹੜੀ ਗੁੱਡਿਆਂ ਨੂੰ ਦੇਖਦੇ, ਜਿਸ ਤਰ੍ਹਾਂ ਪਾਕਿਸਤਾਨੀ ਗੁੱਡਿਆਂ ਨੂੰ ਦੇਖਦੇ ਆ।
ਹਾਂਜੀ, ਵੇਖੋ, ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਆ ਨਾ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤਾ ਨਹੀਂ ਹੁੰਦੇ, ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ, ਠੀਕ ਆ। ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਕ ਕਰਦੇ ਨਾ, ਲਖਨਊ ਬਰੇਲੀ ਦੇ ਵਿੱਚ, ਉੱਥੋਂ ਨਿਕਲੀ ਆ। ਇੰਡੀਆ 'ਚ ਵੀ ਬਣਦੀ ਆ, ਪਰ ਛੋਟੀ ਗੁੱਡੀ 'ਚ ਬਣਦੀ ਰਹੀ ਆ ਤੇ ਉਹੀ ਸ਼ੇਪ ਨੂੰ ਆਪਾਂ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ। ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਤੇ ਥੋੜਾ ਇੰਪ੍ਰੈਸ਼ਨ ਜਮਾਉਣ ਵਾਸਤੇ ਕਹਿ ਦਿੰਦੇ ਕਿ ਪਾਕਿਸਤਾਨੀ ਆ, ਬਾਕੀ ਸਭ ਕੁਝ ਇੰਡੀਆ 'ਚ ਬਣਦਾ ਮਹਾਰਾਜ।
ਹੈ ਲਖਨਊ ਦੀ ਮਤਲਬ ਇਹ ਸ਼ੇਪ?
ਹਾਂਜੀ, ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਹੋਈ ਲਖਨਊ।
ਇਹ ਗੁੱਡੇ ਨੂੰ ਚੜਾਉਣ ਦੇ ਬਹੁਤ ਮਜ਼ਾ ਆਉਂਦਾ ਹੈ।
ਹਾਂਜੀ, ਇਹਦੇ 'ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸਿਲਾਈ ਕਰਦੇ ਆ ਨਾ ਜਦੋਂ, ਤੇ ਉਹ weight ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ, ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਉਹ ਜ਼ਿਆਦਾ ਵੱਧ ਜਾਂਦੀ ਹੈ।
ਪਹਿਚਾਣ ਕੀ ਹੁੰਦੀ ਹੈ ਜੀ ਗੁੱਡੇ ਦੀ?
ਦੇਖੋ ਜੀ, ਜਿਹੜੀ ਮਾਰਕੀਟ 'ਚ ਆਮ ਤੀਲੇ ਦੀ ਗੁੱਡੀ ਬਣੇਗੀ ਨਾ, ਉਹ ਬਿਲਕੁਲ ਕੋਰਨਰ 'ਚੋਂ ਸਿੱਧੀ ਹੋਏਗੀ ਔਰ ਜਿਹੜੀ ਗੁੱਡੀ ਉਹਨੂੰ ਆਪਾਂ ਕਹਿ ਲੈਂਦੇ ਆ ਲਖਨਊ ਦੀ ਸ਼ੇਪ, ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ, ਬਸ ਇਹ ਫਰਕ ਹੈ।
ਕਿੱਦਾਂ ਕਿੱਦਾਂ ਦੇ ਲੋਕੀ ਡਿਮਾਂਡ ਕਰਦੇ ਆ ਬਣਾਉਣ ਦੀ?
ਬਹੁਤ ਜ਼ਿਆਦਾ ਜੀ। ਅੱਜ ਕੱਲ੍ਹ ਫਲੈਗਸ ਹਰ ਤਰ੍ਹਾਂ ਦੇ, ਕੈਨੇਡਾ, ਆਸਟ੍ਰੇਲੀਆ, ਯੂਕੇ ਦੇ ਫਲੈਗ ਬਹੁਤ ਚੱਲਦੇ ਆ, ਪਰ ਮੈਂ ਪ੍ਰੈਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ, ਠੀਕ ਹੈ ਨਾ।
ਇੰਡੀਆ ਦਾ ਫਲੈਗ ਤੁਸੀਂ ਆਪਣੇ ਘਰ ਟੰਗਿਆ ਹੋਇਆ?
ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ।
ਉਹ ਕਿੱਦਾਂ ਕਿੱਦਾਂ ਦੇ ਬਣਾਉਣੇ ਚਾਹੁੰਦੇ ਤੁਸੀਂ? ਜਿਸ ਤਰ੍ਹਾਂ ਲੋਹੜੀ ਆ ਰਹੀ ਹੈ, ਲੋਹੜੀ ਦੇ ਵਿੱਚ ਆਪਣੇ ਬਟਾਲਾ ਦੇ ਵਿੱਚ ਮੇਨ ਲੋਹੜੀ ਮੰਨੀ ਜਾਂਦੀ ਹੈ।
ਵੇਖੋ ਜੀ, ਲੋਹੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ, ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਆ, ਠੀਕ ਹੈ ਨਾ। ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾਂ ਹੀ ਉਡਾਉਂਦੇ ਆ, ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋਹੜੀ ਦੇ। ਸਰਦੀਆਂ ਨਾਲ ਰਿਲੇਟਡ ਆ ਇਹ ਲੋਹੜੀ ਦਾ ਤਿਉਹਾਰ ਤੇ ਸੇਫ ਕਾਈਟ ਫਲਾਈਂਗ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ, ਠੀਕ ਆ, ਕਾਟਨ ਥ੍ਰੈਡ ਯੂਜ਼ ਕਰੀਏ, ਜਿਹਦੇ ਨਾਲ ਕਿ ਇਨਵਾਇਰਮੈਂਟ ਵੀ ਬਚੇ ਔਰ ਲੋਕਾਂ ਨੂੰ ਵੀ ਜਿਹੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ।
ਦੇਖਿਆ ਜਾਏ ਤਾਂ ਕੰਮ ਤੁਸੀਂ ਪਹਿਲਾਂ ਕੰਮ ਹੋਰ ਕਰਦੇ ਸੀ, ਪਰ ਇੱਧਰ ਨੂੰ ਕੰਮ ਬਦਲਣ 'ਤੇ ਟਾਈਮ ਲੱਗਦਾ।
ਇਹ ਵੇਖੋ ਜੀ, ਸ਼ੌਂਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ। ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ, ਉਹਨਾਂ ਨੇ ਮੈਨੂੰ ਥੋੜ੍ਹਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਉਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਤੇ ਫਿਰ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ।
ਲੋਹੜੀ ਦੇ ਵਿੱਚ ਬਣਾਉਂਦੇ ਕਿ ਪੂਰਾ ਸਾਲ ਬਣਾਉਂਦੇ ਹੋ?
ਨਹੀਂ, ਸਾਰਾ ਸਾਲ ਹੀ ਮੇਰੇ ਕੋਲ ਆਰਡਰ ਹੁੰਦਾ ਜੀ।